ਰੀਅਲ ਰੋਜ਼ ਅਕੈਡਮੀ ਵੱਲੋਂ ਧਾਰੀਵਾਲ ਵਿਖੇ ਮਨਾਇਆ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ। ਦੇਖੋ ਧਾਰੀਵਾਲ ਤੋਂ LMV TV news ਦੀ ਖਾਸ ਰਿਪੋਰਟ।
ਰੱਬ ਦੀ ਰਹਿਮਤ ਹੋਈ ਦੇਖੋ ਮਾਂ ਮਰੀਅਮ ਉੱਤੇ। ਰੱਬ ਦੀ ਰਹਿਮਤ ਹੋਈ ਦੇਖੋ ਮਾਂ ਮਰੀਅਮ ਉੱਤੇ। ਸੱਚੇ ਰੱਬ ਨੇ ਕਰਮ ਕਮਾਇਆ, ਭਾਗ ਜਿਨ੍ਹਾਂ ਤੇ ਸੁੱਤੇ। ਸੱਚੇ ਰੱਬ ਨੇ।
In one horse open sleigh, o'er the fields we go, laughing all the way. Bells on bobtail.
ਉਹ ਖੁਦ ਬਾਗੇ ਅਦਨ ਦੇ ਵਿੱਚ ਪਰਮੇਸ਼ਰ ਨੇ ਕੀਤੀ। ਸੱਪ ਨੂੰ ਖੁਦਾ ਨੇ ਕਿਹਾ, ਮੈਂ ਤੇਰੇ ਵਿੱਚ, ਤੀਵੀਂ ਵਿੱਚ, ਤੇਰੀ ਸੰਤਾਨ ਤੇ ਤੀਵੀਂ ਦੀ ਸੰਤਾਨ ਵਿੱਚ ਵੈਰ ਪਾਵਾਂਗਾ ਔਰ ਉਹ ਤੇਰੇ ਸਿਰ ਨੂੰ ਪੇਵੇਗਾ, ਤੂੰ ਉਹਦੀ ਅੱਡੀ ਤੇ ਡੰਗ ਮਾਰੇਂਗਾ। ਦੂਜੀ ਭਵਿੱਖਬਾਣੀ, ਇਹ ਕਰੀਬ ਕਰੀਬ 4000 ਸਾਲ ਪਹਿਲਾਂ ਭਵਿੱਖਬਾਣੀ ਹੋਈ ਹੈ ਬਾਗੇ ਅਦਨ ਦੇ ਵਿੱਚ ਔਰ ਕਰੀਬ 2500 ਸਾਲ ਪਹਿਲਾਂ ਬਲਿਆਮ ਨਬੀ ਨੇ ਭਵਿੱਖਬਾਣੀ ਕੀਤੀ ਤੇ ਉਸਨੇ ਕਿਹਾ ਕਿ
ਖੁਦਾਵੰਦ ਯਿਸੂ ਦੇ ਨਾਮ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਧੰਨਵਾਦ ਕਰਦੇ ਹਾਂ। ਅੱਜ ਦਾ ਸਮਾਗਮ ਜਿਹੜਾ ਇਹ ਕ੍ਰਿਸਮਸ ਦੇ ਮੌਕੇ ਦੇ ਉੱਪਰ ਕਰਵਾਇਆ ਜਾ ਰਿਹਾ ਰੀਅਲ ਰੋਜ਼ ਪ੍ਰੋਫੈਸ਼ਨਲ ਅਕੈਡਮੀ ਧਾਰੀਵਾਲ ਦੇ ਵੱਲੋਂ, ਔਰ ਇਹ ਅਸੀਂ ਧਾਰੀਵਾਲ ਦੇ ਵਿੱਚ ਹੀ ਕਰ ਰਹੇ ਹਾਂ ਔਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਸਭ ਲੋਕੀ ਜਾਣਦੇ ਨੇ ਕਿ ਇੱਕ ਵੱਡਾ ਦਿਨ ਮਨਾਇਆ ਜਾਂਦਾ ਹੈ, ਪਰ ਵੱਡਾ ਕੀ ਹੈ? ਕਿਉਂਕਿ ਇੱਕ ਵੱਡਾ ਕੰਮ ਹੋਇਆ ਹੈ ਕਿ ਦੁਨੀਆ ਦਾ ਤਾਰਨਹਾਰਾ, ਮੁਕਤੀਦਾਤਾ ਸ਼ਬਦ ਦੇਹ ਧਾਰ ਕੇ ਇਸ ਦੁਨੀਆ ਦੇ ਉੱਤੇ ਆਇਆ ਹੈ। ਯੀਸ਼ੂ ਮਸੀਹ ਅਵਤਾਰ ਨਹੀਂ ਹਨ, ਯੀਸ਼ੂ ਮਸੀਹ ਸ਼ਬਦ ਹਨ ਔਰ ਉਹ ਸ਼ਬਦ ਦੇਹ ਧਾਰ ਕੇ ਇਸ ਦੁਨੀਆ ਦੇ ਉੱਤੇ ਆਏ ਹਨ ਤਾਂ ਜੋ ਪੂਰੀ ਦੁਨੀਆ ਨੂੰ ਮੁਕਤੀ ਮਿਲ ਸਕੇ। ਇਸ ਕਰਕੇ ਯੀਸ਼ੂ ਮਸੀਹ ਪਾਪਾਂ ਤੋਂ ਮਾਫੀ, ਮੁਕਤੀ, ਛੁਟਕਾਰਾ ਤੇ ਸ਼ਾਂਤੀ ਦੇਣ ਦੇ ਲਈ ਇਸ ਦੁਨੀਆ ਦੇ ਉੱਤੇ ਆਏ ਔਰ ਇਹੀ ਪ੍ਰੋਗਰਾਮ ਅਸੀਂ ਇਸੇ ਦੇ ਸਬੰਧ ਦੇ ਵਿੱਚ ਇਸ ਜਗ੍ਹਾ ਤੇ ਕਰਵਾ ਰਹੇ ਹਾਂ। Thank you, ਮਿਹਰਬਾਨੀ।
Subscribe now and press the bell icon. Never miss an update.